ਗੁਰਦਾਸਪੁਰ ਜ਼ਿਲ੍ਹਾ 바ਰ ਐਸੋਸੀਏਸ਼ਨ ਨੇ ਪ੍ਰਧਾਨ ਐਡਵੋਕੇਟ ਰਾਜਪਾਲ ਦੀ ਗਵਾਈ ਵਿੱਚ ਜ਼ਿਲ੍ਹਾ ਕੋਰਟ ਕੰਪਲੈਕਸ ਵਿੱਚ ਪੰਜਾਬ ਸਰਕਾਰ ਖਿਲਾਫ ਰੋਜ਼ ਪ੍ਰਦਰਸ਼ਨ ਕੀਤਾ ਹੈ ਦਰਨਾ ਪ੍ਰਦਰਸ਼ਨ ਲਾਇਆ ਪਿਛਲੇ ਕਈ ਦਿਨਾਂ ਤੋਂ ਇਹ ਦਰਨਾ جاری ਹੈ ਮਾਮਲਾ ਮੁੱਖ ਮੰਤਰੀ ਪੰਜਾਬ ਵੱਲੋਂ ਬਟਾਲਾ ਵਿੱਚ ਤਹਿਸੀਲ ਕੰਪਲੈਕਸ ਦਾ ਉਤਕਰਨ ਕਰਨ ਲਈ ਬਟਾਲਾ ਨੂੰ ਜ਼ਿਲ੍ਹਾ ਬਣਾਉਣ ਦੀ ਟਿੱਪਣੀ ਕਰਨ ਸੰਬੰਧੀ ਹੈ 바ਰ ਐਸੋਸੀਏਸ਼ਨ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਗੁਰਦਾਸਪੁਰ ਜ਼ਿਲ੍ਹੇ ਨੂੰ ਟੁਕੜੇ ਕਰਨ ਤੋਂ ਬਾਅਦ ਰਾਜਨੀਤਿਕ ਰੋਟੀਆਂ ਨਾ ਸੇਕੀਆਂ ਜਾਣ ਇਹ ਕਦੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਤੇ ਜੇਕਰ ਮੁੱਖ ਮੰਤਰੀ ਨੇ ਆਪਣੇ ਦਿੱਤੇ ਬਿਆਨ ਵਾਪਸ ਲੈ ਤਾਂ ਆਉਣ ਵਾਲੇ ਦਿਨਾਂ ਚ ਹੜਤਾਲ ਜਾਰੀ ਰਹੇਗੀ ਮੇਰਾ ਨਾਮ ਰਾਜਪਾਲ ਸਿੰਘ ਜਿਲ੍ਹਾ ਐਡਵੋਕੇਟ ਅਸ਼ੋਕ ਗਦਾਸ ਤੋਂ ਕਿ ਤੇ ਇਦਾਂ ਦੀ ਟੀਮ ਅਸੀਂ ਅੱਜ ਇਸ ਕਰਕੇ ਬੁਲਾਈ ਆ ਕਿ ਪ੍ਰਿੰਸ ਭਗਤ ਬਾਜਿਵਾਲੇ ਇੱਕ ਇੱਕ ਸਿਆਸੀ ਬਿਆਨ ਦਿੱਤਾ ਜਿਹਦੇ ਵਿੱਚ ਉਹਨਾਂ ਨੇ ਕਿਹਾ ਤੇ ਮੈਂ ਬਹੁਤ ਜਲਦੀ ਪਟਿਆਲੇ ਚ ਫੇਰ ਆਵਾਂਗਾ ਉਹਨਾਂ ਨੇ ਡਾਇਰੈਕਟ ਇੰਡਾਇਰੈਕਟਲੀ ਮੇਰਾ ਮਤਲਬ ਇਹ ਹੀ ਸੀ ਕਿ ਮੈਂ ਅੱਥੇ ਜ਼ਿਲ੍ਹਾ ਬਣਾ ਲਵਾਂ ਪਾਸੇ ਆਵਾਂਗਾ ਜਿਹੜਾ ਕਿ ਸਾਡੀ ਬਾਰੂਸੇ ਵਾਲੇ ਬਣਾ ਉਹਦਾ ਅਬਦੁੱਲਾ ਅਕਸਲ ਨੇ ਉਹਨਾਂ ਦੇ ਬਸੋਂ ਬਟੋਲੇ ਆਕੇ ਸਾਡੀ ਬਾਰ ਉਹਨਾਂ ਦੀ ਹੜਤਾਲ ਤੇ ਬੈਗੀ ਆ ਕਿਉਂਕਿ ਜਿਹੜਾ ਚੀਬੀ ਮਿਕਸਰ ਸਾਹਿਬ ਨੇ ਇਹਨਾਂ ਨੇ ਆਪਣਾ ਸਿਆਸੀ ਬਿਆਨ ਦੇ ਕੇ ਬੜੀ ਸਾਡੀ ਜ਼ਿਲ੍ਹੇ ਵਿੱਚ ਸਭੀ ਬਚਾ ਦਿੱਤੀ ਆ ਜਿਹਦੇ ਨਾਲ ਸਾਡੀ ਬਾਰਿਸ਼ ਬੜੀ ਆ ਇਸ ਔਖੀ ਹੋ ਗਈ ਆ ਵੀ ਇਹ ਮਾਨ ਸਾਹਿਬ ਕੀ ਕਰ ਰਹੇ ਨੇ ਜਦਕਿ ਸਾਰਾ ਜ਼ਿਲ੍ਹਾ ਆਲਰੇਡੀ ਬਹੁਤ ਛੋਟਾ ਵਾ ਉਹਨੂੰ ਹੋਰ ਛੋਟਾ ਕਰ ਰਹੇ ਨੇ ਸਾਡੀ ਬਾਰਿਸ਼ ਤੇ ਰੋਸ ਵਿੱਚ ਉਚਾਰ ਭਾਵ ਤੇ ਕੰਟਰੀ ਚੱਲਦੀ ਨਹੀਂ। ਰਾਜਨੀਤੀ ਰੋਟੀਆਂ ਸੇਕਣ ਵਾਸਤੇ ਪਾਰਟੀਆਂ ਜਿਲੇ ਨੂੰ ਤੋੜਦੀਆਂ ਨਹੀਂ ਪੀਆਂ ਕਿ ਆਪਣੇ ਰਾਜ ਰੋਟੀਆਂ ਰੋਟੀਆਂ ਸੇਕੀਏ ਜਾਣ। ਇਹ ਤੁਹਾਡੇ ਗੱਲ ਵਾ ਕੁਸਾ ਹਫਤਾਕ ਸਾਬਤ ਵੀ ਆ ਪਰ ਇਹ ਗੱਲ ਤੇ ਅਹੀਂ ਕੋਈ ਇਹਨੂੰ ਅਸੀਂ ਨਾ ਸੀਰੀਅਸ ਨਹੀਂ ਲੈ ਸਕਦੇ। ਕਿਉਂਕਿ ਅੱਗੇ ਵੀ ਅਸੀਂ ਤੱਕ ਕੀਤਾ ਇਹਨਾਂ ਨੇ ਪਠਾਨਕੋਟ ਵਿੱਚ ਮਾਰਦਾ ਸਾਡਾ ਨਾਲੋਂ ਅਲੱਗ ਕਰ ਦਿੱਤਾ ਜਿਸ ਸਾਡਾ ਪਾਰਸਲ ਹੋਵੇ ਗੁਦਾਸਪੁਰ ਦਾ ਉਹ ਹੁਣ ਭੰਦੇ ਗਿਆ ਵਾ। ਪਰ ਹੁਣ ਉੱਥੇ ਇੰਨਾ ਖਰਚਾ ਹੋ ਰਿਹਾ ਪਰ ਉਹ ਜਿਹੜੇ ਉਹਨਾਂ ਤੋਂ ਵਪਾਰੀ ਵਰਗੀ ਬੜਾ ਦੁਖੀ ਆ ਉੱਥੇ ਦੇ ਐਡਵੋਕੇਟ ਵੀ ਬੜੇ ਦੁਖੀ ਆ ਉੱਥੇ ਦਾ ਕੰਮ ਹੀ ਖਤਮ ਹੋ ਗਿਆ ਉਹ ਖੁਦ ਚਾਹੁੰਦੇ ਵੀ ਅਸੀਂ ਬਹੁਤ ਗਲਤੀ ਕਰਦੇ ਹਾਂ ਨੁਕਸਾਨ ਕੀ ਆ ਜੇ ਜੇ ਇਦਾਂ ਹੁੰਦਾ ਤੇ ਫਿਰ ਨੁਕਸਾਨ ਕੀ ਹੁੰਦਾ ਨੁਕਸਾਨ ਇਹ ਹੀ ਆ ਵੀ ਗੌਰਮੈਂਟ ਦੇ ਐਕਸਟਰਾ ਬਰਡਨ ਪੈ ਰਾ ਉਹੀ ਡਿਸਟ੍ਰਿਕਟ ਦਾ ਜੱਸਾ ਵੈਸੇ ਜਿਹੜੇ ਕੰਮ ਕਰਦੇ ਪਏ ਨੇ ਉਸੇ ਤਰ੍ਹਾਂ ਦੇ ਉਚਾਰੇ ਬਟਾਲੇ ਦਾ ਵੀ ਕੰਮ ਕਰਦੇ ਕੋਈ ਉਹਨਾਂ ਦਾ ਕੋਈ ਹੈ ਨਹੀਂ ਪ੍ਰੋਬਲਮ ਕੋਈ ਫਿਰ ਡੀਸੀ ਵੱਖਰੇ ਨਾ ਕਰੇ ਬਾਰੇ ਆ ਬੜਾ ਜਬਲਾ ਵੱਖਰਾ ਖਰਾ ਪਏਗਾ ਲੋکریاں ਵੱਖਰੀਆਂ ਦੇ ਨਾਲ ਸਰਕਾਰ ਤੇ ਬਹੁਤ ਜ਼ਿਆਦਾ ਐਕਸਟਰਾ ਖਰਚਾ ਪੈ ਰਿ ਕੋ ਫਾਇਦਾ ਕੋਈ ਨਹੀਂ ਸਰਕਾਰ ਨੂੰ ਹੋਣਾ ਜਦ ਕਿ ਅਸੀਂ ਡੀਸੀ ਸਾਹਿਬ ਬਹੁਤ ਵਧੀਆ ਕੰਮ ਕਰਦੇ ਪਏ ਨੇ ਡੀਸੀ ਸਾਹਿਬ ਬਹੁਤ ਵਧੀਆ ਕੰਮ ਕਰਦੇ ਨੇ ਉਹਨੂੰ ਜਿਆਦਾ ਖਰਚੇ ਪਾ ਦੇ ਕੋਈ ਗੱਲ ਬੰਦ ਹੀ ਨਹੀਂ ਕਰੀ ਮੰਗ ਪੁੱਛ ਕੇ ਨੂੰ ਸੋਪਿਆ ਤੁਸੀਂ ਹੋਣਾ ਅਸੀਂ ਬਾਕੀ ਪਰ ਤਾਂ ਡੀਸੀ ਸਾਹਿਬ ਨੇ ਵੀ ਦੇਿਆ ਤਾਂ ਆਪਣੇ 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 ਡੀਸੀ ਸਾਹਿਬ ਨੂੰ ਦੇਣ ਜਾ ਰਹੇ ਹਾਂ ਲੇਕਿਨ ਬੜੀ ਕਾਬਿਲ ਲੋਕਾਂ ਇਕ ਖਦਰਫਰੀ ਬਣਦੀ ਜਾਣੀ ਹੈ ਜੇ ਬਟਾਲੇ ਜਾਂ ਕਿੱਥੇ ਯਾਰ ਗੋਦਾਫਰਾ ਇੱਕ ਜਨਤਾ ਦੀ ਖਦਰਫਰੀ ਬਹੁਤ ਹੈ ਇਹ ਉਹਨਾਂ ਨੂੰ ਕਹਿਨ ਮਿਲ ਗਈ ਬਟਾਲੇ ਦੇ ਲੋਕ ਨੇ ਜਿਹੜੇ ਡੇਰੇ ਬਣਾਣ ਕਿ ਤੈਨੂੰ ਲੋਕ ਨੇ ਉਹ ਇੱਥੇ ਆਉਣਾ ਪੈਂਦਾ ਵਾ ਇੱਥੇ ਵੱਧ ਖਦਰਫਰੀ ਹੁੰਦੀ ਹੈ ਬਟਾਲੇ ਜਿਹ ਨਹੀਂ ਇਹ ਕੋਈ ਗੱਦਾ ਕੋਈ ਗੱਲ ਨਹੀਂ ਅਲਕਲ ਸਾਰਾ ਦਾ ਵੀ ਟਰਾਂਸਪੋਰਟੇਸ਼ਨ ਐਡੀ ਹੋ ਰਹੀ ਆ ਕਿ ਲੋਕਾਂ ਦੀ ਡਿਮਾਂਡ ਹੀ ਕੋਈ ਨਹੀਂ ਆ ਗਈ ਮੈਨੂੰ ਕੋਈ ਬੰਦਾ ਦੱਸਦੇ ਸੀ ਡਿਮਾਂਡ ਕਰਦੇ ਨੇ ਜਿਲ੍ਹਾ ਬਖਰ ਬਣਾਏ ਇੱਕ ਚੰਦ ਬੰਦਿਆਂ ਦਾ ਕੋਈ ਡਿਮਾਂਡ ਹੈ ਜਨਤਾ ਦੀ ਤਾਂ ਕਵਾਹ ਜੀ ਨਹੀਂ ਵੀ ਜਿਲ੍ਹਾ ਬਖਰੇ ਬਣਾਓ ਜੇਕਰ ਨਹੀਂ ਕੋਈ ਸਮਾਈ ਹੁੰਦੀ ਤਾਂ ਫੇਰ ਗਲਾ ਕੀ ਰਹੇਗਾ ਜੇ ਨਹੀਂ ਸਰਵਾਈ ਹੋ ਗਈ ਅਸੀਂ ਹਿਸਾਬ ਕੰਟੀਨਿਊ ਰੱਖਾ ਕੇ ਇਸ ਚੀਜ਼ ਵਿੱਚ ਸਰ ਸਾਹਿਬ ਨੂੰ ਮਿਲਾਂਗੇ ਤੇ ਬਾਕੀ ਜਿੱਥੇ ਵੀ ਸਾਡਾ ਹੋਏਗਾ ਜਿਸ ਤੱਕ ਕੋਸ਼ਿਸ਼ ਸਾਡੀ ਇਹੀ ਹੋਏਗੀ ਕਿ ਜਿਲ੍ਹਾ ਨਾ ਬਣੇ ਬਖਾ ਲਾ ਲਾ ਬਣੇ ਜੇ ਆਪਣੇ ਇਹ ਜੇ ਜੋ ਵੀ ਮੇਰੀ ਬਾਤ ਫੈਸਲਾ ਕਰੇਗੀ ਉਹਦੇ ਨਾਲ ਮੈਂ ਸਹਿਮਤ ਹੋਵਾਂਗਾ ਠੀਕ ਹੈ ਅਜੀ ਆਪਣਾ ਕੀ ਡੈਜਨੈਸ਼ਨ ਹੈ ਜੀ ਮੇਰਾ ਨਾਮ ਹਰਪਾਲ ਸਿੰਘ ਗਿੱਲ ਵਾਈਸ ਪ੍ਰੈਜਿਡੈਂਟ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਬਰਦਾਸ਼ਾ ਕੀ ਅੱਜ ਇਹ ਪ੍ਰੈਸ ਕਾਨਫਰੰਸ ਦਾ ਮਕਸਦ ਕੀ ਹੈ ਇਸ ਪ੍ਰੈਸ ਕਾਨਫਰੰਸ ਦਾ ਮਕਸਦ ਇਹ ਹੈ ਕਿ ਚੀਫ ਮਿੰისტਰ ਸਾਹਿਬ ਆਪਣਾ ਲਾਸਟ ਵੀਕ ਇੱਥੇ ਆਏ ਸੀਗੇ ਬਟਾਲੇ ਤਸਵੀਰ ਕੰਪਲੈਕਸ ਦਾ ਉਦਘਾਟਨ ਕਰਨ ਤੇ ਉੱਥੇ ਉਹਨਾਂ ਨੇ ਇੱਕ ਇਰੈਲੇਵੈਂਟ ਜੀ ਸਟੇਟਮੈਂਟ ਦਿੱਤੀ ਹੈ ਕਿ ਮੈਨੂੰ ਬਟਾਲੇ بار-ਬਾਰ ਆਣਾ ਪਏਗਾ ਜ਼ਿਲ੍ਹਾ ਬਣਾਉਣ ਵਾਸਤੇ ਬਾਹਰ ਐਸੋਸੀਏਸ਼ਨ ਨੇ ਉਹਨਾਂ ਨੂੰ ਰਿਕੁਐਸਟ ਕੀਤੀ ਹੈ ਜੋ ਕਿ ਬਿਲਕੁਲ ਹੀ ਇਰੈਲੇਵੈਂਟ ਹੈ ਨਵਾਂ ਜ਼ਿਲ੍ਹਾ ਬਣਾਉਣ ਦੀ بجائے ਤੁਸੀਂ ਗਰਦਾਸਪੁਰ ਦਾ ਇਨਫਰਾਸਟ੍ਰਕਚਰ ਹੋਰ ਜ਼ਿਆਦਾ ਸਟਰੋਂਗ ਕਰੋ ਜਦਕਿ ਇੱਥੇ ਆਲਰੇਡੀ ਸਾਡੀ ਐਡੀਆਂ ਸੋਹਣੀਆਂ ਸੋਹਣੀਆਂ ਬਿਲਡਿੰਗਸ ਬਣੀਆਂ ਨੇ ਉਹ ਖੰਡਰ ਹੋ ਜਾਣਗੀਆਂ ਜੇ ਨਵਾਂ ਜ਼ਿਲ੍ਹਾ ਬਣ ਗਿਆ ਬਟਾਲਾ ਤਾਂ ਇੱਥੇ ਕੁਝ ਨਹੀਂ ਰਹਿ ਜਾਏਗਾ ਇਹ ਇੱਕ ਟਾਊਨ ਤੋਂ ਵੀ ਛੋਟਾ ਹੋ ਜਾਏਗਾ ਆਲਰੇਡੀ ਸਾਡੇ ਕੋਲ 2011 ਦੇ ਵਿੱਚ ਨਾ ਪਠਾਨਕੋਟ ਅਲੱਗ ਕੀਤਾ ਈਵਨ ਕਿ ਜਦੋਂ ਪਠਾਨਕੋਟ ਦੇ ਐਡਵੋਕੇਟਸ ਵੀ ਇੱਥੇ ਆ ਕੇ ਸਾਨੂੰ ਦੱਬੀ ਆਵਾਜ਼ ਦੇ ਵਿੱਚ ਕਹਿੰਦੇ ਕਿ ਅਸੀਂ ਗਲਤੀ ਕਰ ਲਈ ਆ ਸਾਡੇ ਕੰਮ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਪਰ ਇੰਨੀਆਂ ਬਿਲਡਿੰਗਾਂ ਇੰਨਾ ਖਰਚਾ ਕੀਤਾ ਤੇ ਜੇ ਇਹ ਖਰਚਾ ਕਰਨ ਦੇ ਬਾਵਜੂਦ ਜੇ ਉਹ ਬਣਾਣਾ ਹੀ ਫਿਰ ਇੱਥੇ ਖਰਚਾ ਕਰਨ ਦੀ ਸਰਕਾਰਾਂ ਨੂੰ ਵੀ ਲੋੜ ਸੀਗੀ ਬਿਲਕੁਲ ਠੀਕ ਹੈ ਕੋਈ ਲੋੜ ਨਹੀਂ ਕੋਈ ਲੋ ਬਟਾਲੇ ਨੂੰ ਇੱਕ ਸੈਪਰੇਟ ਜ਼ਿਲ੍ਹਾ ਬਣਾਣ ਦੀ ਜਦਕਿ ਇੱਥੇ ਕਈ 100 ਕਰੋੜ ਖਰਚ ਕੇ ਡਿਸਟ੍ਰਿਕਟ ਕੋਰਟ ਦੀ ਬਿਲਡਿੰਗ ਹੈਗੀ ਆ ਆਪਣਾ ਡੀਏਸੀ ਕੰਪਲੈਕਸ ਆ ਕਈ 100 ਕਰੋੜ ਖਰਚ ਕੇ ਇੱਥੇ ਇੰਨਾ ਸਟੇਟ ਹੋਰ ਡੈਟ ਰਿਡਨ ਹੋ ਜਾਏਗੀ ਹੋਰ ਜ਼ਿਆਦਾ ਬੋਝ ਪਏਗਾ ਵਿੱਤੀ ਬੋਝ ਪਏਗਾ ਆਲਰੇਡੀ ਸਾਡਾ ਜਿਹੜਾ ਪੰਜਾਬ ਆ ਬਰਡਨਡ ਵਿਦ ਡੈਟ ਤੁਸੀਂ ਕਿਸ ਤਰ੍ਹਾਂ ਦਾ ਹੁਣ ਆਪਣਾ ਰੋਸ਼ਪ ਦਰਸ਼ਨ ਕਰ ਰਹੇ ਹੋ ਜਾਂ ਕਿ ਅਗਲੀ ਰਣਨੀਤੀ ਕੀ ਹੈਗੀ ਫਿਲਹਾਲ ਤੇ ਅਸੀਂ ਆਪਣੇ ਬਾਰ ਐਸੋਸੀਏਸ਼ਨ ਦੇ ਲੈਵਲ ਤੇ ਆਪਣੀ ਸਟ੍ਰਾਈਕ ਕੀਤੀ ਆ ਵਰਕਅਪ ਸਟੇਨ ਕੀਤਾ ਹੈ ਫਰਦਰ ਅਸੀਂ ਸਮਾਜਿਕ ਸੰਸਥਾਵਾਂ ਨੇ ਪੋਲੀਟੀਕਲ ਪਾਰਟੀਆਂ ਲੋਕਲ ਲੀਡਰਸ ਉਹਨਾਂ ਨਾਲ ਮਿਲ ਕੇ ਅੱਗੇ ਦੀ ਯੋਜਨਾ ਬੰਦੀ ਕਰਾਂ ਕਿੰਨੇ ਕਿੰਨੇ ਮੰਗ ਪੱਤਰ ਦੇ ਕੇ ਆਏ ਫਿਲਹਾਲ ਤੇ ਅਸੀਂ ਆਪਣੇ ਅਸੈਸਿਨਰ ਸਾਹਿਬ ਨੂੰ ਵਰਕਅਪ ਸਟੇਨ ਦਾ ਰੈਜ਼ੋਲੂਸ਼ਨ ਦੇ ਕੇ ਆਏ ਹਾਂ ਅੱਗੇ ਅਸੀਂ ਹੁਣ ਡਿਪਟੀ ਕਮਿਸ਼ਨਰ ਗੁਰਦਾਸਪੁਰ ਜੀ ਨੂੰ ਚੀਫ ਸੈਕਟਰੀ ਸਾਹਿਬ ਆਪਣੇ ਸੀਐਮ ਸਾਹਿਬ ਨੂੰ ਵੀ ਮਿਲਣ ਦੀ ਅਪੀਲ ਕਰਦੇ ਹਾਂ ਜੀਤ ਸਿੰਘ ਕੁਰਾਇਆ ਮੈਂਬਰ ਪਾਸੇ ਗੁਰਦਾਸਪੁਰ ਅੱਜ ਸਾਡੀ ਬਾਲ ਹੁਸ਼ੀਂ ਗੁਰਦਾਸਪੁਰ ਨੇ ਹੰਤਾਲ ਕੀਤੀ ਹੈ ਇਹ ਮੁੱਖ ਮੰਤਰੀ ਸਾਹਿਬ ਬਟਾਲੇ ਵਿੱਚ ਕੋਈ ਬਿਆਨ ਦੇਗੇ ਬਾਲ ਹੁਸ਼ੀਂ ਨੇ ਕਹਿਣ ਕਿ ਬਟਾਲੇ ਵਿੱਚ ਇਹ ਬਟਾਲੇ ਨੂੰ ਛਿੱਟ ਜਿਹਾ ਬਣਾਇਆ ਜਾਵੇ ਜਦੋਂ ਕਿ ਬਟਾਲੇ ਨੂੰ ਜਿਹੜਾ ਬਣਾਉਣ ਦੀ ਕੋਈ ਤੁਕ ਨਹੀਂ ਜਦੋਂ ਕਿ ਇਹ ਜਿਲ੍ਹਾ ਬਹੁਤ ਪੁਰਾਣਾ ਵਾ ਜਿਹਦੇ ਵਿੱਚ ਬਿਫੋਰ ਪਾਰਟੀਸ਼ਨ ਚੜ੍ਹਗਾ ਸਿਰ ਆਉਂਦੀ ਸੀਗੀ ਪਟਿਆਲਾ ਸੀ ਠਾਨ ਕੋਰਸੀ ਸੈਂਟਰ ਪਲੇਸ ਸੀ ਅੱਜ ਵੀ ਸੈਂਟਰ ਪਲੇਸ ਹੈ ਹੁਣ ਟਰਾਂਸਪੋਰਟ ਸਿਸਟਮ ਇਨੇ ਵੱਧ ਗਏ ਨੇ ਕਿ ਕੋਈ ਅਸੀਂ ਲੋੜ ਨਹੀਂ ਪਟਿਆਲਾ ਇੱਥੋਂ ਵੀ 25 ਕਿਲੋਮੀਟਰ ਦਾ ਫਾਸਲਾ ਸਰ ਮੋਰਓਵਰ ਇੱਥੇ ਲੋਕਾਂ ਦੀ ਕੋਈ ਖੱਟਲ ਖਵਾਰੀ ਨਹੀਂ ਇੱਥੇ ਸਿਰਫ ਐਪੀਡ ਵਰਕ ਆਉਦਾ ਜਿਹਦੇ ਵਿੱਚ ਕੋਈ ਟ੍ਰਾਇਲ ਨਹੀਂ ਹੁੰਦਾ ਕੋਈ ਗਵਾਹੀ ਨਹੀਂ ਹੋਣੀ ਹੁੰਦੀ ਨਾ ਲੋਕਾਂ ਦੀ ਡਿਮਾਂਡ ਸਿਰਫ ਐਪੀਟਿਕਲ ਇਸ਼ੂ ਆ ਲੋਕਾਂ ਤੇ ਅਨਸਿਆਸੀ ਬੋਝ ਪਾਉਣਾ ਜਿੰਨੇ ਜਿਹਰੇ ਨਵੇਂ ਪਹਿਲਾਂ ਬਣੇ ਨੇ ਉਹਨਾਂ ਚ ਜੇ ਪੂਰਾ ਇਨਫਰਾਸਟ੍ਰਕਚਰ ਦੇਰੀ ਸਭੀ ਤੇ ਜੇ ਪਟਾਜ ਨਾ ਬਣਦਾ ਇੱਕ ਆਮ ਲੋਕਾਂ ਤੇ ਬੋਝ ਪਾਵੇਗਾ ਦੂਸਰਾ ਸਰਕਾਰ ਨਵਾਂ ਜਿਲ੍ਹਾ ਬਣਾਉਣ ਦੀ بجائے ਜਿਹੜੇ ਸਾਡੇ ਬੇਜ਼ਿਕਾ ਨੌਜਵਾਨ ਨੇ ਸਾਰੇ ਵਿਭਾਗ ਖਾਲੀ ਹੋ ਗਿਆ ਸਟਾਫ ਦੀ ਘਾਟ ਆ ਉਹ ਅੰਚ ਨਵੀਂ ਭਰਤੀ ਕਰੇ ਨਾ ਕਿ ਨਵਾਂ ਜਿਲ੍ਹਾ ਬਣਾ ਕੇ ਕਰੋੜਾਂ ਦਾ ਖਰਚਾ ਦੇ ਕੇ ਹਰਬੰਦ ਤੇ ਬਿਲਡਿੰਗਾਂ ਤੇ ਵਾਧੂ ਖਰਚਾ ਕਰਕੇ ਲੋਕਾਂ ਤੇ ਬੋਝ ਨਾ ਪਾਵੇ ਜਿੰਨੇ ਤੱਕ ਇਹ ਸਰਕਾਰ ਸਾਨੂੰ ਵਿਸ਼ਵਾਸ ਨਹੀਂ ਦਿਵਾਉਂਦੀ ਕਿ ਜਿਲੇ ਬੜੀ ਮੰਗ ਜਿਹੜੀ ਬੇਬੁਨਿਆਦ ਦਾ ਜਿਹੜਾ ਨਹੀਂ ਬਣਾਇਆ ਜਾਵੇਗਾ ਅਸੀਂ ਆਪਣੀ ਬਾਲੋ ਸੰਘਰਸ਼ ਤੇਜ਼ ਕਰਾਂਗੇ ਇਹ ਸਰਕਾਰ ਦੇ ਕਨਨ ਤੇ ਗਰਪ ਚਾਹਵਗੇ ਕਿ ਤੁਹਾਨੂੰ ਕੋ ਸਿਆਸੀ ਲਾਹਾ ਨਹੀਂ ਹੋਣਾ ਤੇ ਲੋਕਾਂ ਦੇ ਅਨ ਸਿਆਸੀ ਬੋਝ ਨਾ ਪਾਉ। ਪਾਰ ਤੇ ਬਹੁਤ ਸਕੂਦ ਜਿਹੜੀਆਂ ਗੁਰਦਾਸਪੁਰ ਦੀਆਂ ਸਾਡੀਆਂ ਸਮਾਜਿਕ ਸੰਸਥਾਵਾਂ ਲੋਕ ਲੀਡਰ ਨੇ ਉਹ ਵੀ ਇਸ ਗੱਲ ਤੋਂ ਹਤਾਸ਼ ਨੇ ਕਿ ਸਰਕਾਰ ਦੇ ਜਿਹੜੇ ਬਿਆਨ ਦਿੱਤਾ ਮੱਖਣ ਸਾਹਿਬ ਨੇ ਇਹ ਬੇਤੁਕਾ ਇਹ ਗੱਲ ਬਿਲਕੁਲ ਨਹੀਂ ਹੋਣੀ ਚਾਹੀਦੀ। ਗੁਰਦਾਸ ਜਿਲ੍ਹਾ ਬਿਲਕੁਲ ਅੱਗੇ ਸੀਮਤ ਬਹੁਤ ਹੋ ਗਿਆ। ਜਦੋਂ ਕਿ ਹੁਣ ਨਵੇਂ ਲਿਪਾਉਣ ਦੀ ਕੋਈ ਤਕ ਲੈ ਨਹੀਂ ਜਾਂਦੀ। ਸਾਡੀ ਇਹ ਡਿਮਾਂਡ ਹੈ ਕਿ ਮੱਖਣ ਸਾਹਿਬ ਇਹ ਆਪਣਾ ਬਿਆਨ ਦੇਣ। ਕਿ ਐਸਾ ਕੁਝ ਨਹੀਂ ਬਣਾਇਆ ਜਾਏਗਾ ਆਦਰਵਾਇਜ਼ ਬਾਅਦ ਆਪਣਾ ਸੰਘਰਸ਼ ਨਾਲ ਹੋਰ ਆਪਣੇ ਲੈਗ ਜੁਨੀਅਨ ਇਹੋ ਤੇਜ਼ ਕਰੇਗਾ ਮੈਂ ਪ੍ਰਦੀਪ ਬਾਅਦ ਐਕਸ ਪ੍ਰੈਜ਼ੀਡੈਂਟ ਬਾਅਦ ਐਸੋਸੀਏਸ਼ਨ ਬਰਦਾਸ਼ਤ ਹੁੰਦਾ ਹੈ ਮੇਰੇ ਤੋਂ ਪਹਿਲਾਂ ਜਿਹੜੇ ਬਲਾ ਪ੍ਰਧਾਨ ਜੀ ਨੇ ਬਰਾਇ ਸਾਹਿਬ ਨੇ ਸਾਰੇ ਡੀਟੇਲ ਤੁਹਾਨੂੰ ਸਾਰਾ ਕੁਝ ਦੱਸਤਾ ਸਿਰਫ ਸਾਡਾ ਮਸਲਾ ਹੈ ਉਹ ਕਿ ਸਿਰਫ ਪੋਲੀਟੀਕਲ ਮਾਈਲੇਜ ਲੈਣ ਲਈ ਉੱਥੇ ਦੇ ਲੋਕਲ ਐਮਐਲਏ ਲੋਕਲ ਜਿਹੜੇ ਲੀਡਰ ਹੈ ਉਹ ਸਾਰੇ ਉਹਨਾਂ ਨੂੰ ਇਸ ਕਰਕੇ ਇਹਨਾਂ ਨੂੰ ਬਣਾਉਣ ਲਈ ਕਿ ਅੱਗੋਂ ਇਲੈਕਸ਼ਨ ਆ ਗਿਆ ਨੇੜੇ ਕਮਿਟੀ ਪਹਿਲਾਂ ਦੇ ਉਤੋਂ ਮਿਊਸਪੈਲਿਟੀ ਦੇ ਇਲੈਕਸ਼ਨ ਆ ਗਏ ਇਸ ਕਰਕੇ ਬਡਾਲੇ ਨੂੰ ਉਹਨਾਂ ਨੂੰ ਉਹਨਾਂ ਨੂੰ ਮੁਸਤਲਦੀ ਚ ਫਾਇਦਾ ਲੈਣ ਲਈ ਸਾਰਾ ਕੰਮ ਕਰ ਰਿਹਾ ਔਰ ਮਾਨ ਸਾਹਿਬ ਨੂੰ ਜੋ ਕਿਹਾ ਉਹਨਾਂ ਨੇ ਉਹ ਮਾਨ ਸਾਹਿਬ ਨੇ ਉਤਰਾ ਹੀ ਅਨਾਉਂਸ ਕਰਤਾ ਆ ਕੇ ਸੋ ਅੱਜ ਸਾਡੇ ਇਹ ਜਿਹੜੇ ਆਪਣੇ ਮਾਨਯੋਗ ਚੀਫ ਮਿਨਿਸਟਰ ਸਾਹਿਬਾ ਉਹਨਾਂ ਨੂੰ ਹੈ ਸਾਡੀ ਸਾਰੀ ਬਾਰ ਵੱਲੋਂ ਰਿਕਵੈਸਟ ਹੈ ਉਹ ਬਿਲਕੁਲ ਆਪਣੀ ਸਟੇਟਮੈਂਟ ਦੇਣ ਔਰ ਸਟੇਟਮੈਂਟ ਦੇ ਵਿੱਚ ਹੈ ਕਿ ਆਨ ਕਿ ਜ਼ਿਲ੍ਹਾ ਨਹੀਂ ਬਣੇਗਾ ਉਨੀ ਦੇਰ ਤੱਕ ਸਾਡੀ ਬਾਰ ਦਾ ਸੰਘਰਸ਼ ਜਾਰੀ ਰਹੀ ਹੈ ਪਠਾਨਕੋਟ ਜ਼ਿਲ੍ਹਾ ਬਣਿਆ 1600 ਕਰੋੜ ਰੁਪਏ ਦਾ ਇਹ ਹੁਣ ਖਰਚਾ ਉਹ 1600 ਕਰੋੜ ਰੁਪਏ ਦਾ ਜਿਹੜਾ ਖਰਚਾ ਉਹਦੀ ਜਗ੍ਹਾ ਇੱਥੇ ਇਨਫਰਾਸਟ੍ਰਕਚਰ ਬਣਾਉਣ ਕੋਈ ਹੋਰ ਕੁਝ ਕਰਨ ਔਰ ਡਵੈਲਪਮੈਂਟ ਕਰਨ ਜਿਹੜਾ ਸਿਰਫ ਇਸ ਕਰਕੇ ਪੋਲੀਟੀਕਲ ਮਾਈਲੇਜ ਲੈਣ ਲਈ ਇਹ ਕਰ ਲਿਆ ਔਰ ਜਿੰਨੀਆਂ ਸਸਤਾ ਸਾਡੇ ਪ੍ਰਧਾਨ ਜੀ ਨੂੰ ਸਾਰੀਆਂ ਸੋਸ਼ਲ ਆਰਗੇਨਾਈਜੇਸ਼ਨ ਆਰ ਪੋਲੀਟੀਕਲ ਪਾਰਟੀਆਂ ਗੁਰਦਾਸਪੁਰ ਦੀਆਂ ਨੇ ਆਪ ਅਪਰੋਚ ਕੀਤਾ ਪ੍ਰਧਾਨ ਜੀ ਨੇ ਸਾਡੇ ਨੂੰ ਕੁਝ ਇਹਨਾਂ ਨੇ ਆਪ ਕੀਤਾ ਸਾਰਿਆਂ ਨੂੰ ਵੀ ਅਸੀਂ ਤੁਹਾਡੇ ਨਾਲ ਆ ਤੁਸੀਂ ਆਪਣੀ ਐਜੀਟੇਸ਼ਨ ਕਰੋ ਅਸੀਂ ਇਹ ਜ਼ਿਲ੍ਹਾ ਨਹੀਂ ਬਣ ਦੇਣਾ ਜਿੱਥੇ ਤੱਕ ਮਰਜ਼ੀ ਜਾਣਾ ਜਿੰਨੇ ਜੀ ਚੀਫ ਮਿਨਿਸਟਰ ਸਾਹਿਬ ਇਹ ਬਿਆਨ ਨਹੀਂ ਦਿੰਦੇ ਕਿ ਜ਼ਿਲ੍ਹਾ ਨਹੀਂ ਬਣੇਗਾ ਸਾਡੇ ਬਾੜ ਵਾਲੋ ਸੰਘਰਸ਼ੀ ਯਾਦ ਰੱਖਦੇ